ਅੰਦਰ ਪ੍ਰਵੇਸ਼ ਕੀਤਾ ਨਾ, ਜਦੋਂ ਕਲਗੀਧਰ ਮਹਾਰਾਜ ਜੀ ਨੂੰ ਪਹਿਲੀ ਵਾਰ ਵੇਖਣਾ ਸੀ, ਕਲਗੀ ਲੱਗੀ ਮਹਾਰਾਜ ਜੀ ਦੇ, ਦਮਾਲਾ ਬੰਨਿਆ, ਹਾਥੇ ਬਾਜ ਬੈਠਾ, ਮਹਾਰਾਜ ਜੀ ਨੇ ਸ਼ਸਤਰ ਬਸਤਰ ਪਹਿਨੇ ਨੇ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ। ਕਲਗੀਧਰ ਮਹਾਰਾਜ ਨੂੰ ਸਾਹਮਣੇ ਇੱਕ ਸਾਰ ਵੇਖਦਾ ਰਹਿ ਗਿਆ। ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਪਾਰ। ਸੰਸਾਰ ਦੀਆਂ ਜਿੰਨੀਆਂ ਮਰਜ਼ੀ ਪੰਡਾਂ ਬੰਨ ਲਈਏ, ਕਿਤੇ ਇਹ ਜਿਹੜੀ ਮਨ ਦੀ ਭੁੱਖ ਹੈ ਨਾ, ਇਹ ਕਦੇ ਪੂਰੀ ਨਹੀਂ ਹੋ ਸਕਦੀ। ਕਿਤੇ ਜਦੋਂ ਗੁਰੂ ਦਾ ਦਰਸ਼ਨ ਹੋ ਗਿਆ ਨਾ, ਕਿਤੇ ਰੱਜ ਰੱਜ ਦਰਸ਼ਨ ਕਰਦਾ ਹੈ ਗੁਰੂ ਦੇ, ਰੱਜ ਰੱਜ ਦਰਸ਼ਨ ਕਰਦਾ ਹੈ। ਹਾਂਜੀ।
ਚੌਪਈ ਪਾਰ ਬ੍ਰਹਮ ਕੀ ਮੂਰਤ ਜੋਤ।
ਕਿਤੇ ਇਸ ਤਰ੍ਹਾਂ ਉਹ ਜਿਹੜੀ ਮੂਰਤ ਹੈ ਨਾ, ਉਸ ਮੂਰਤ ਦੇ ਦਰਸ਼ਨ ਕਰਦਾ ਹੈ ਜੀ।
ਲਖ ਕਰ ਸਿੱਖ ਕੇ ਪ੍ਰੇਮ ਉਦੋਤ।
ਕਿਤੇ ਹੁਣ ਪ੍ਰੇਮ ਲਗਾ, ਮੇਰੇ ਮਨ ਪ੍ਰੇਮ ਲਗੋ ਹਰ ਤੀਰ, ਮੇਰੇ ਹਰ ਪ੍ਰੀਤਮ ਕੀ ਕੋਈ ਬਾਤ ਸੁਣਾਵੇ ਸੋ ਭਾਈ ਸੋ ਮੇਰਾ ਵੀਰ। ਮਨ ਬੈਰਾਗ ਭਇਆ ਦਰਸ਼ਨ ਦੇਖਣੇ ਕਾ ਚਾਓ। ਕਿਤੇ ਮਨ ਵਿੱਚ ਬੈਰਾਗ ਸੀ, ਕਲਗੀਧਰ ਮਹਾਰਾਜ ਤੇਰੇ ਦਰਸ਼ਨ ਕਰਨੇ ਨੇ। ਮਨ ਵਿੱਚ ਆਸ ਸੀ, ਪਾਤਸ਼ਾਹ ਤੇਰੇ ਦਰਸ਼ਨ ਕਰਨੇ ਨੇ। ਅੱਜ ਉਹ ਸਮਾਂ ਆ ਗਿਆ, ਤੂੰ ਸਾਹਮਣੇ ਹੈ। ਉਹ ਗੱਲ ਬਣ ਗਈ ਕਿਤੇ ਜਦੋਂ ਭਾਈ ਮਹਾਂ ਸਿੰਘ ਕਿਤੇ ਸਿਰ ਜਿਹੜਾ ਕਲਗੀਧਰ ਮਹਾਰਾਜ ਜੀ ਦੀ ਗੋਦ ਵਿੱਚ ਪਿਆ ਹੈ, ਪਾਤਸ਼ਾਹ ਕਹਿੰਦੇ ਨੇ ਮੰਗ ਜੋ ਮੰਗਣਾ ਹੈ। ਤੇ ਭਾਈ ਮਹਾਂ ਸਿੰਘ ਕਹਿਣ ਲੱਗੇ, ਮਹਾਰਾਜ ਇਹ ਤੋਂ ਵੱਡਾ ਸਮਾਂ ਕੀ ਹੋ ਸਕਦਾ ਹੈ, ਤੁਸੀਂ ਸਾਹਮਣੇ ਹੋ, ਮੇਰਾ ਅੰਤ ਸਮਾਂ ਨੇੜੇ ਹੈ। ਦੇਖੋ ਕਿੱਡਾ ਵੱਡਾ ਸਮਾਂ, ਅਖੀਰਲਾ ਸਮਾਂ ਹੈ। ਕਿਤੇ ਕਲਗੀਧਰ ਮਹਾਰਾਜ ਤੁਸੀਂ ਸਾਹਮਣੇ ਹੋ, ਤੁਹਾਡੀ ਮੂਰਤ ਸਾਹਮਣੇ ਹੈ, ਮੇਰਾ ਸਮੇਂ ਸਮਾਂ ਨੇੜੇ ਹੈ। ਕਿਤੇ ਇਸ ਤਰ੍ਹਾਂ ਜਦੋਂ ਮਹਾਰਾਜ ਦੇ ਦਰਸ਼ਨ ਕੀਤੇ, ਕਿਤੇ ਉਸ ਮੂਰਤ ਨੂੰ ਵੇਖਦਾ ਰਹਿ ਗਿਆ ਹੈ ਜੀ। ਹਾਂਜੀ।
ਲਖ ਕਰ ਸਿੱਖ ਕੇ ਪ੍ਰੇਮ ਉਦੋਤ।
ਕਿਤੇ ਇਸ ਤਰ੍ਹਾਂ ਪ੍ਰੇਮ ਦੇ ਵਿੱਚ ਬੱਝਾ ਹੈ ਜੀ। ਹਾਂਜੀ।
ਪਰਿਓ ਚਰਨ ਪਰ ਬੰਦਨ ਕੀਨਾ।
ਕਿਤੇ ਇਸ ਤਰ੍ਹਾਂ ਮਹਾਰਾਜ ਜੀ ਦੇ ਅੱਗੇ ਬੰਦਨਾ ਕੀਤੀ ਹੈ ਜੀ।
ਪੁਨ ਸਨਮੁਖ ਬੈਠਿਓ ਸੁਖ ਲੀਨ।
ਪਾਤਸ਼ਾਹ ਜੀ ਦੇ ਕੋਲ ਬਹਿ ਗਿਆ, ਨਮਸਤਕ ਹੋ ਕੇ ਕੋਲ ਬਹਿ ਗਿਆ ਹੈ ਜੀ।
ਕਿਰਪਾ ਧਾਰ ਗੁਰ ਮ੍ਰਿਦੁਲ ਅਲਾਇਓ।
ਕਿਤੇ ਇਸ ਤਰ੍ਹਾਂ ਕਿਰਪਾ ਧਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਹੁਣ ਦੇਖਦੇ ਨੇ, ਮਨ ਦੀ ਬੁੱਝ ਲਈ ਹੈ। ਤੇ ਪਾਤਸ਼ਾਹ ਜੀ ਉਹਨਾਂ ਨੂੰ ਕਹਿਣ ਲੱਗੇ ਹਨ ਜੀ।
ਹੇ ਪ੍ਰਿਯ ਸਿੱਖ ਹਮ ਹਿਤ ਕਿਆ ਲਿਆਇਓ।
ਪਾਤਸ਼ਾਹ ਕਹਿਣ ਲੱਗੇ, ਜਿਸ ਤਰ੍ਹਾਂ ਆਪਾਂ ਲੈ ਕੇ ਆਉਂਦੇ ਨਾ ਮਹਾਰਾਜ ਵਾਸਤੇ ਕੁਝ ਨਾ ਕੁਝ ਲੈ ਕੇ ਆਈਦਾ, ਤੇ ਇਸ ਤਰ੍ਹਾਂ ਕਲਗੀਧਰ ਮਹਾਰਾਜ ਪੁੱਛਦੇ ਸਨ। ਇਸ ਤਰ੍ਹਾਂ ਮਹਾਰਾਜ ਵਾਸਤੇ ਬੜਾ ਕੁਝ ਲੋਕੀ ਲੈ ਕੇ ਆਉਂਦੇ ਸਨ। ਕੋਈ ਢਾਲ ਲੈ ਕੇ ਆਉਂਦਾ ਸੀ, ਕੋਈ ਸ਼ਸਤਰ ਲੈ ਕੇ ਆਉਂਦਾ ਸੀ, ਕੋਈ ਘੋੜੇ ਲੈ ਕੇ ਆਉਂਦੇ ਸਨ। ਪਾਤਸ਼ਾਹ ਜੀ ਦੀ ਕਮਾਨ ਦੇ ਵਿੱਚ ਤੀਰ ਹੁੰਦੇ ਸਨ, ਬੜੇ ਕੀਮਤੀ ਤੀਰ ਜਿਨ੍ਹਾਂ ਨੂੰ ਦੋ ਤੋਲੇ ਸੋਨਾ ਲੱਗਾ ਹੁੰਦਾ ਸੀ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਉਹ ਦੋ ਤੋਲੇ ਸੋਨਾ ਲਾਉਣ ਤੋਂ ਭਾਵ ਇਹ ਨਹੀਂ ਸੀ ਕਿ ਬਹੁਤ ਰਾਜੇ ਸਨ, ਧਨਾਢ ਸਨ। ਦੋ ਤੋਲੇ ਸੋਨਾ ਲਾਉਣ ਤੋਂ ਭਾਵ ਇਹ ਸੀ ਕਿ ਮਹਾਰਾਜ ਜੀ ਦੀ ਕਮਾਨ ਦੇ ਵਿੱਚੋਂ ਨਿਕਲਿਆ ਹੋਇਆ ਤੀਰ ਕਦੇ ਖਾਲੀ ਨਹੀਂ ਸੀ ਜਾਂਦਾ, ਜਾਂ ਤੇ ਦੁਸ਼ਮਣ ਨੂੰ ਮਾਰ ਜਾਂਦਾ ਜਾਂ ਜ਼ਖਮੀ ਕਰ ਜਾਂਦਾ।
ਜਿਹਨੂੰ ਤੇ ਜ਼ਖਮੀ ਕਰਦਾ ਉਹ ਦੋ ਤੋਲੇ ਸੋਨਾ ਜਿਹੜਾ ਹੈ ਨਾ, ਉਸ ਦੇ ਮਲਮ ਪੱਟੀ ਦੇ ਕੰਮ ਆ ਜਾਂਦਾ। ਜਿਹਨੂੰ ਤੂੰ ਜਿਹਦਾ ਤੇ ਕਾਲ ਚਲਾਣਾ ਹੁੰਦਾ ਤੇ ਉਸ ਦੇ ਖੱਫਣ ਦੇ ਕੰਮ ਆ ਜਾਂਦਾ, ਉਹਦੀ ਚਿਖਾ ਦੇ ਕੰਮ ਆ ਜਾਂਦਾ। ਇੱਥੋਂ ਇਹ ਸਿੱਧ ਹੁੰਦਾ ਹੈ, ਮੇਰਾ ਵੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੇ ਜਮ ਕੀ ਫੰਦਾ। ਕਦੇ ਉਹ ਜਮਾਂ ਦੀ ਫਾਹੀ ਵੀ ਕੱਟ ਦਿੰਦਾ ਹੈ। ਤੇ ਕਲਗੀਧਰ ਮਹਾਰਾਜ ਕਿਹੋ ਜੀ ਪਾਵਰ ਹੈ, ਕਿਹੋ ਜੀ ਤਾਕਤ ਹੈ, ਜਿੱਥੇ ਕਲਗੀਧਰ ਮਹਾਰਾਜ ਜੀ ਨੇ ਜਫਰਨਾਮੇ ਦੇ ਵਿੱਚ ਆਖਿਆ, ਮਹਾਰਾਜ ਕਹਿੰਦੇ ਨੇ ਕਿ ਊਰਾ ਗਰੂਰ ਅਸਤ ਬਾਰ ਮੁਲਕੋ ਮਾਲ ਵਮਾਰਾ ਪਨਾ ਅਸਤ ਜੰਜਨਾ ਅਕਾਲ। ਮਹਾਰਾਜ ਕਹਿਣ ਲੱਗੇ, ਐ ਔਰੰਗਜ਼ੇਬ, ਤੂੰ ਲੱਖਾਂ ਦੀ ਫੌਜ ਲੈ ਕੇ ਆਇਆ, ਦਸ ਲੱਖ ਦੀ ਫੌਜ ਦਾ ਚੜ੍ਹਾਅ ਕੀਤਾ ਤੂੰ, ਤੂੰ ਮੇਰਾ ਵਾਲ ਵੀ ਵਿੰਗਾ ਨਹੀਂ ਕਰ ਸਕਿਆ। ਚਮਕੌਰ ਦੀ ਗੜੀ ਦੇ ਵਿੱਚ ਤਾੜੀ ਮਾਰ ਕੇ ਲੱਖਾਂ ਦੀ ਫੌਜ ਦੇ ਵਿੱਚ ਮੈਂ ਲੰਘ ਗਿਆ, ਤੂੰ ਕੁਝ ਨਹੀਂ ਕਰ ਸਕਿਆ। ਵਿੱਚ ਕਰਤਾ ਪੁਰਖ ਖਲੋਆ ਵਾਲ ਨਾ ਵਿੰਗਾ ਹੋਆ। ਕਹਿੰਦੇ ਜਿਹਦੇ ਕਾਰਜ ਵਿੱਚ ਪਾਤਸ਼ਾਹ ਆਪ ਖੜੇ ਹੋ ਜਾਣ, ਜਿੱਥੇ ਮਹਾਰਾਜ ਜੀ ਨੇ ਬਚਨ ਆਖਰੇ ਆਖੇ ਨੇ, ਗੋਬਿੰਦੇ ਮੁਕਿੰਦੇ ਉਦਾਰੇ ਅਪਾਰੇ, ਹਰੀਅੰ ਕਰੀਅੰ ਨਿਰਨਾਮੇ ਅਕਾਮੇ। ਜਪਿਆ ਕਰੋ ਰੋਜ਼ ਥੋੜਾ ਥੋੜਾ ਕਰਕੇ, ਜਾਪ ਸਾਹਿਬ ਦਾ ਪਾਠ ਜ਼ਰੂਰ ਕਰਿਆ ਕਰੋ, ਦਸਮ ਗ੍ਰੰਥ ਦੀ ਬਾਣੀ ਜ਼ਰੂਰ ਪੜ੍ਹਿਆ ਕਰੋ, ਬੜਾ ਕੁਝ ਆਨੰਦ ਬਖਸ਼ੇ ਨੇ ਮਹਾਰਾਜ ਜੀ ਨੇ। ਇਸ ਤਰ੍ਹਾਂ ਪਾਤਸ਼ਾਹ ਜੀ ਨੇ ਪੁੱਛਿਆ, ਇਹ ਸਿੱਖਾ ਸਾਡੇ ਲਈ ਕੀ ਲੈ ਕੇ ਆਇਆ ਹੈ ਜੀ?
ਸੁਨਤ ਹਾਥ ਜੋਰੇ ਤਬ ਕਹਿਓ।
ਤੇ ਹੱਥ ਜੋੜ ਕੇ ਆਖਿਆ ਮਹਾਰਾਜ, ਹਾਂਜੀ,
ਅਦਭੁਤ ਚੂਰਾ ਮੈਂ ਕਿਤ ਲਹਿਓ।
ਮੈਂ ਤੇ ਪਾਤਸ਼ਾਹ ਆਪ ਜੀ ਦੀ ਭੇਟਾ ਜਿਹੜੀ ਬਹੁਤ ਹੀ ਪਹਿਲਾਂ ਭੇਜ ਦਿੱਤੀ ਸੀ, ਬੜਾ ਚੂੜਾ ਸੀ, ਬੜਾ ਕੀਮਤੀ ਸੀ, ਉਹ ਆਪ ਜੀ ਦੇ ਪਾਸ ਭੇਜਿਆ ਸੀ। ਹਾਂਜੀ।